ਮੈਂ ਆਈ ਆ ਕੰਮ ਤੋਂ ਤੇ ਆਹ ਲੱਗਿਆ ਮੁੰਡੇ ਸਾਡੇ ਕੰਮ ਕਰ।
ਚਾਰਜ ਵੀ ਲੱਭਣਾ।
ਵਧਾਈਆਂ ਹੋ ਗਈਆਂ ਹੈ।
ਹਾਂਜੀ, ਸਵਾ ਵਧਾਈਆਂ ਤੁਹਾਨੂੰ।
ਤੇ ਇਹ ਅੱਜ ਕਰਾ ਕੇ ਆਇਆ, ਕੈਟ ਜਮਾ ਕਰਾ ਕੇ ਆਇਆ।
ਇਹਨਾਂ ਮੁੰਡਿਆਂ ਦੀਆਂ ਵਧਾਈਆਂ। ਉਹ ਇਹਦਾ ਪਾਰਟੀ ਦੇ ਦੀ ਆਵੇ, ਸਮੋਸੇ ਇਹਦੀ ਆ।
ਮੇਰੇ ਵਾਸਤੇ ਵੀ ਆ?
ਹਾਂ,
ਭੂਆ ਨੂੰ ਭੁੱਲ ਤਾਂ ਨਹੀਂ ਗਿਆ ਭਤੀਜਾ? ਭੂਆ ਨੂੰ ਨਹੀਂ ਭੁੱਲਦਾ।
ਤੇਰੇ ਵਾਸਤੇ ਤੇ ਸ਼ਾਨੂ ਵਾਸਤੇ।
ਇਹਦੀ ਕਿੱਟ ਜਮਾ ਹੋਈ ਹੈ ਤੇ ਉੱਥੇ ਉਹਦੇ ਫੋਨ ਲਾਤਾ, ਭੂਆ ਮੇਰੀ ਕਿੱਟ ਜਮਾ ਹੋ ਗਈ। ਦੇਖ ਲਓ, ਐਵੇਂ ਆ ਵੀ ਡਰਦੇ ਰਹਿੰਦੇ ਆ। ਤੁਸੀਂ ਤੁਹਾਡੇ ਦੂਜੀ ਵਾਰ ਗਏ ਸੀ ਨਾ?
ਹਾਂਜੀ ਹਾਂਜੀ।
ਪਹਿਲੀ ਵਾਰ ਮੁੜ ਮੁੜ ਆਏ ਸੀਗੇ।
ਇਹ ਐਂ ਆ, ਅੱਜ ਫੇਰ ਤੈਨੂੰ ਮੋੜ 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 ਤੇ ਤੇਰੇ।
ਤਿੰਨ ਮੋੜ ਤੇ ਹਨਾ, ਕੋਈ ਨਾ ਕੋਈ ਪੇਪਰ ਬਾਅਦ ਘੱਟ ਹੋ ਜਾਂਦੀ ਆ ਤੇ ਫੇਰ ਮੋੜ ਦਿੰਦੇ ਆ ਉਹ, ਫੇਰ ਅਪੁਆਇੰਟਮੈਂਟ ਚੁੱਕਣੀ ਪੈਂਦੀ ਆ, ਫੇਰ ਜਾਣਾ ਪੈਂਦਾ। ਫਿਰ ਇੱਧਰ ਮੁੰਡਿਆਂ ਲਈ ਸਾਡੇ ਲਈ ਜੀ ਪਾਲਟੀਆਂ, ਸਮੋਸੇ, ਰਸਗੁੱਲੇ। ਇੱਕ ਮੈਂਬਰ ਆਪਣਾ ਹੋਰ ਆਇਆ ਸੀ, ਮੈਂ ਸੁਣਿਆ ਸੀ।
ਉਹ ਕੋਠੇ ਤੇ ਧੁੱਪ ਸੇਕਣ ਗਿਆ ਜੀ।
ਉਹ ਮੇਰੇ ਵਰਗਾ ਧੁੱਪ ਸੇਕਦਾ। ਰੋਟੀ ਕੌਣ ਖਾਣ ਲੱਗਾ, ਬੰਟੀ?
ਨਹੀਂ ਨਹੀਂ, ਉਹ ਸ਼ਾਨੂ ਖਾ ਗਿਆ ਸ਼ਾਇਦ।
ਸਾਨੂੰ ਖਾ ਗਿਆ।
ਭਾਜੀ ਨੇ ਚਾਹ ਬਣਾਉਣਾ, ਤੁਹਾਨੂੰ ਚਾਹ ਬਣਾਉਣੀ।
ਹਮ, ਠੀਕ ਠੀਕ ਆ, ਠੀਕ।
ਆ ਜਾ, ਬਹਿ ਜਾ ਇੱਥੇ। ਆ ਜਾ ਇੱਧਰ।
ਲੈ ਵੀ ਅੱਜ ਸਾਡੇ ਗੈਸਟ ਆਏ ਆ ਕਲਾਬਰੀਆ ਤੋਂ, ਸ਼ਿਖਾ ਰਾਣੀ ਭੈਣ ਤੇ ਆ ਸਾਡਾ ਇਹ। ਤੂੰ ਗੇੜੇ ਨਾ ਮੁੜੇ ਆਉਣਾ ਓਏ ਉਧਰੋਂ, ਤੈਨੂੰ ਮਹਾ ਤੋਰੀ ਦਾ ਇਧਰੋਂ ਧੱਕੇ ਤੋਂ ਦੇ।
ਮੈਂ ਮਹੀਨੇ ਬਾਅਦ ਦੇਖਣ ਆਉਣਾ ਬੰਦੇ ਕਿੱਦਾਂ, ਮਹੀਨੇ ਬਾਅਦ ਰੇੜਾ ਮਾਰ ਗਿਆ।
ਹੋਰ ਇਹਦੇ ਬਿਨਾਂ ਰੌਣਕਾਂ ਨਹੀਂ ਨਾ। ਔਰ ਸਾਡੇ ਨੂੰ ਇਹਨੂੰ ਭੇਜਣਾ ਪਿਆ ਵਿਚਾਰੇ ਨੂੰ ਕੰਮ ਦਾ ਕਰਕੇ ਇੱਥੇ ਸੈੱਟ।
ਹੂੰ ਆਹ ਵੇਲੋ, ਅਸੀਂ ਤੁਹਾਨੂੰ ਦੱਸਦੇ ਰਹਿੰਦੇ ਆ, ਅੱਜ ਪੰਜਾਂ ਜਣਿਆਂ ਦੀ ਅਪਾਇੰਟਮੈਂਟ ਸੀ perfatura ਦੀ ਤੇ ਉਹ ਦੋਵਾਂ ਦੀ ਹੋ ਨਿਬੜੀ, ਬੰਟੀ ਦੀ ਤੇ ਦਵਿੰਦਰ ਦੀ, ਤੇ ਇਹ ਸ਼ਿਖਾ ਤੇ ਨਾਲ ਦੋ ਮੁੰਡੇ ਹੋਰ ਰਹਿ ਗਏ। ਤੇ ਰਹਿ ਕਾਹਦਾ ਕਰਕੇ ਗਏ? ਸਾਰਾ ਕੁਝ ਪੂਰਾ, ਬਸ ਇਹਨਾਂ ਨੇ ਪਤਾ ਨਹੀਂ ਕੀ ਕੀ ਨੁਕਸ ਕੱਢਣਾ ਹੁੰਦਾ। ਘਰ ਦੇ ਡਾਕੂਮੈਂਟ ਸਾਰੇ ਪੂਰੇ ਆ, ਬੰਟੀ ਦੇ ਵੀ ਉਹੀ ਪੇਪਰ ਘਰ ਦੇ, ਇੱਧਰ ਸੁਣ, ਉਹੀ ਬੀ ਐਂਡ ਬੀ ਦੇ ਬੰਟੀ ਦੇ ਪੇਪਰ ਹਨਾ, ਤੇ ਸ਼ਿਖਾ ਦੇ ਵੀ ਉਹੀ ਪੇਪਰ ਘਰ ਦੇ ਵਿੱਚ।
ਅੱਛਾ। ਹੂੰ। ਅੱਛਾ, ਤੇ ਇਹਨੂੰ ਕੀ ਕਹਿੰਦੇ ਘਰ ਦੇ ਪੇਪਰਾਂ ਨੂੰ?
ਉਹ ਕਹਿੰਦੇ ਵੀ ਨਿਊ ਕਰਾ ਕੇ ਲਿਆਓ, ਦੱਸ। ਤੇ ਉਹਦੇ ਸਵੇਰੇ ਜਮ੍ਹਾਂ ਹੋ ਗਏ।
ਆਈ ਆ।
ਵੇਖ ਆਈ ਉਹਦੇ ਉਹਦੇ ਨਾਲ ਹੋਈ ਗੁਰਪ੍ਰੀਤ ਨਾਲ, ਵੱਡੇ ਨਾਲ ਤੇ ਮੋਲੂ ਨਾਲ। ਵੱਡੇ ਦੇ ਜਮ੍ਹਾਂ ਹੋ ਗਏ ਤੇ ਮੋਲੂ ਨੂੰ ਮੋੜਤਾ।
ਹਾਂ, ਤੇ ਹਾਂ ਹੁਣ ਮੋੜ ਮੋੜਦਾ। ਤੇ ਅੱਜ ਨਾਲੇ ਅਪਾਇੰਟਮੈਂਟ ਮਿਲੀ ਨੀ, ਨਾਲੇ ਚੁੱਕ ਲੈਣੀ ਸੀ ਉਦੋਂ ਵੀ।
ਉਹ ਚੱਕ ਲੈਣੀ ਉਹਨੇ, ਦੱਸ ਦੇਣਾ ਵਕੀਲ ਨੇ।
ਰਾਤ ਨੂੰ ਵਿਚਾਰਿਆਂ ਨੂੰ ਆਉਣਾ ਵੀ ਔਖਾ ਨਾ, ਨੇੜੇ ਹੋਵੇ ਤਾਂ ਚਲੋ ਨਾ ਸੌਖਾ ਹੋ ਜਾਂਦਾ।
ਗੱਲ ਤਾਂ ਆਉਣਾ ਔਖਾ, ਜਿਹੜੇ ਦੂਰੋਂ ਕਿਰਾਇਆ ਲਾ ਕੇ ਆਉਂਦੇ ਆ, ਜਿਵੇਂ ਹੁਣ ਸ਼ਿਖਾ ਤੇ ਉਹ ਆਇਆ ਗੰਜਾ।
ਗੰਜੇ ਦਾ ਕੰਮ ਤਾਂ ਹੋ ਗਿਆ।
ਹੁਣ ਇੱਧਰ ਆ ਗਏ ਸੀ ਉਧਰੋਂ ਲੈ
ਗੰਜੇ ਨੂੰ ਮੈਂ ਤਾਂ ਆਖਿਆ ਸੀ ਰੱਖਾਂਗੇ ਦੋ ਚਾਰ ਦਿਨ ਘਰ ਦਾ ਕੰਮ।
ਆਉਣ ਜਾਣ ਲਈ ਦੋ ਸੌ ਲੱਗਦਾ ਨਾ, ਦੋ ਸੌ ਲੱਗਦਾ।
ਨਹੀਂ, ਸੌ ਲੱਖ
ਮੈਂ ਤਾਂ ਆਖਿਆ ਸੀ ਦੋ ਦਿਨ ਰੱਖਾਂਗੇ, ਹਜੇ ਕੰਮ ਬਹੁਤ ਪਿਆ ਆਪਣਾ, ਤੇ ਇਹ ਭੱਜ ਚੱਲਿਆ। ਮੈਂ ਕਹਿੰਦਾ ਹੁਣ ਪ੍ਰੋਗਰਾਮ ਤੇ ਆਉਂਗਾ।
ਪ੍ਰੋਗਰਾਮ ਤੇ ਆਵਾਂਗੇ।
ਕਿਹੜੇ ਪ੍ਰੋਗਰਾਮ ਤੇ?
ਸ਼ਗਨ ਸ਼ੁਗਨ ਕਰਾਂਗੇ ਦੁਨੀਆ ਛੇ ਮਹੀਨੇ ਰੁਕ ਕੇ।
<laughs>
ਫਿੰਗਰਾਂ ਤੇ।
ਆਹੋ, ਫਿੰਗਰਾਂ ਤੇ ਵੀ ਹੋਣਾ, ਇਹ ਤਾਂ ਗੇੜੇ ਬਹੁਤ ਲੱਗਣਗੇ ਲੇਚੇ ਦੇ ਤੇਰੇ।
ਹਮ। ਨਹੀਂ, ਛੇ ਮਹੀਨੇ ਬਾਅਦ ਆਪਾਂ ਮਾਰੀ ਕੋਲੇ ਆ ਜਾਣਾ ਪੱਕਾ ਹੀ।
ਮੈਂ ਤਾਂ ਇਹ ਕੰਮ ਤੋਂ ਮੈਨੂੰ ਲੱਗਿਆ ਭੁੱਖ ਤੇ ਮੈਂ ਤਾਂ ਦੋ ਖਾਈ ਜਾਂਦੀ।
ਹੂੰ ਆਇਆ ਆ ਲਿਆਂਦੇ ਸੀ
ਲੈ ਲਓ ਤੁਸੀਂ ਚਾਹ ਲੈ ਲਓ।
ਸਮੋਸੇ ਤੇ ਰਸਗੁੱਲੇ ਨਾਲ ਚਾਹ।
ਇਹਨਾਂ ਨੇ ਸਾਰਿਆਂ ਨੇ ਗੱਡੀ 'ਚ ਖਾ ਲਏ ਸਮੋਸੇ। ਆਹ ਨਾ ਕਹਿੰਦੇ ਵੀ ਆਪ ਇਕੱਲੀ ਖਾਈ ਜਾਂਦੀ, ਉਹਨਾਂ ਨੂੰ ਭੁੱਖ ਦੀ ਨੀ।
ਹਾਂ ਹਾਂ।
ਬੋਲਿਓ ਕਰ ਤਾਂ ਉੱਥੋਂ ਦੂਜਾ ਚੁੱਕ ਲਓ।
ਸ਼ਿਖਾ ਤੈਨੂੰ ਤੈਨੂੰ।